ਪਿਆਰਿਓ ਬਹੁਤ ਤਕੜੀ ਬਖਸ਼ਿਸ਼ ਆਪਾਂ ਨੂੰ ਮਿਲੀ ਪਰ ਧਿਆਨ ਇਧਰ ਕਰੀਏ ਅਗਲਿਆਂ ਨੇ ਸਕੂਲ ਆਪਦੇ ਖੋਲ੍ਹਤੇ ਆ ਤੇ ਜਿਹੜੇ ਬੱਚੇ ਨੂੰ ਜੰਮ ਦੇ ਨੂੰ ਅਗਲੇ ਸਿੱਖਿਆ ਦੇਣਗੇ ਤੁਸੀਂ ਉਹਨੂੰ ਕਿੱਦਾਂ ਮੋੜ ਲਓਗੇ 24 ਸਾਲਾਂ ਛੋਚਣ ਵਾਲੀ ਗੱਲ ਹੈ ਨਿੱਕੇ ਜਿਹੇ ਰੁੱਖ ਨੂੰ ਰੱਸੀ ਬਣ ਕੇ ਜਿੱਧਰ ਨੂੰ ਮਰਜ਼ੀ ਲੈ ਜਾਓ ਜਦੋਂ ਐਡਾ ਵੱਡਾ ਟਾਣਾ ਬਣ ਗਿਆ ਫਿਰ ਤੇ ਵੜਿਆ ਜਾਊ ਮੁੜਦਾ ਨਹੀਂ ਅੱਖੋਂ ਵੈਗਰੂ ਉਹ ਅਗਲੇ ਸਾਡੇ ਸਕੂਲਾਂ 'ਚ ਵੜ ਗਿਆ ਪੀ ਜਿਹੜੇ ਨਿਗੇ ਨਿਕੇ ਬੱਚੇ ਇਹਨਾਂ ਦੀ ਇਹਨਾਂ ਨੂੰ ਹੁਣ ਤੋਂ ਹੀ ਇੱਧਰ ਨੂੰ ਮੋੜ ਦਿਓ ਇਤਿਹਾਸ ਵਿੱਚ ਮਿਲਾਵਟਾਂ ਕੀਤੀਆਂ ਜਾ ਰਹੀਆਂ ਆਪਾਂ ਸੁਤੇ ਅੱਖੋਂ ਸਤਨਾਬ ਆ ਬੱਚਿਆਂ ਨੂੰ ਛੁੱਟੀਆਂ ਆਈਆਂ ਕਾਪੀਆਂ ਦਿਓ ਇਹਨਾਂ ਨੂੰ ਕਹੋ ਕਾਪੀ ਵੈਗਰੂ ਵੈਗਰੂ ਲਿਖ ਕੇ ਭਰੋ ਤੇ ਗੇਮਾਂ ਤੋਂ ਬਚਾਓ ਸਿੱਧੇ ਰਸਤੇ ਪਾਓ ਉਪਰਾਲਾ ਕਰੀਏ ਅਜੇ ਦਰਦ ਹੈ ਅੱਜ ਸਿੱਖ ਕੌਮ ਕੋ ਸਭ ਕੁਝ ਹੈਗਾ ਮਾਫੀ ਚਾਹਣੇ ਇੱਕਾ ਹਸਪਤਾਲ ਨਹੀਂ ਆਪਦਾ ਬਣ ਸਕਿਆ ਜਿੱਥੇ ਸਿੱਖਾਂ ਦੇ ਮਾਂ ਪਿਓ ਬੱਚਿਆਂ ਦਾ ਫਰੀ ਲਾਜ ਹੋਵੇ ਇਹ ਸਾਡੀ ਬਦਕਿਸਮਤੀ ਨਹੀਂ ਹੋਰ ਕੀ ਆ ਸਿਖਰ ਤੇ ਆਪਣੀ ਮੰਜ਼ਿਲ ਪਹੁੰਚੀ 176 ਦੇਸ਼ਾਂ ਦੇ ਵਿੱਚ ਨਿਸ਼ਾਨ ਸੱਭ ਚੁੱਲ ਗਿਆ ਦੋ ਚੀਜ਼ਾਂ ਤੋਂ ਆਪਾਂ ਪਿੱਛੇ ਜਾ ਰਹੇ ਇੱਕ ਆਪਣੇ ਕੋਲ ਐਜੂਕੇਸ਼ਨ ਹਨੀ ਤੇ ਇੱਕ ਆਪਣੇ ਕੋਲ ਮੈਡੀਕਲ ਬੋਲੋ ਵੈਗਰ ਇਹ ਜਰੂਰ ਥੋੜਾ ਜਿਹਾ ਪਰਾਲਾ ਕਰਿਆ ਕਰੀਏ ਕਿ ਸਿੱਖ ਕੌਮ ਕੋਈ ਆਪ ਦਾ ਸਕੂਲ ਹੋਵੇ ਜਿੱਥੇ 13 ਰੁਪਏ ਫੀਸ ਹੋਵੇ ਤੇ 13 ਰੁਪਏ ਦਾਖਲਾ